ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਗੁਰੂ ਸਵਾਰਿਓ। ਅੱਜ ਦਾ ਪਵਿੱਤਰ ਦਿਹਾੜਾ ਭਾਈ ਗੁਰਬਖਸ਼ ਸਿੰਘ ਬਾਬਾ ਬੰਦਾ ਸਿੰਘ ਜੀ ਬਹਾਦਰ ਦਾ ਸ਼ਹੀਦੀ ਦਿਹਾੜਾ। ਆਓ ਪਹਿਲੇ ਜੀਵਨ ਤੋਂ ਲਈਏ ਸੇਧ। ਜਿਸ ਵੇਲੇ ਜੰਮੂ ਕਸ਼ਮੀਰ ਦੇ ਰਜੌਰੀ ਦੇ ਵਿੱਚ ਸਾਧੂ ਸੁਭਾਅ ਦੇ ਵਿੱਚ ਵਿਚਰਦਿਆਂ ਹੋਇਆਂ ਕੁਛ ਸ਼ਿਕਾਰ ਦਾ ਵੀ ਚੇਟਕ ਸੀ। ਇੱਕ ਦਿਨ ਐਸਾ ਆਇਆ, ਸ਼ਿਕਾਰ ਖੇਡਦਿਆਂ ਹੋਇਆਂ ਇੱਕ ਹਰਣੀ ਦੇ ਤੀਰ ਲੱਗਾ, ਅੱਖਾਂ ਦੇ ਸਾਹਮਣੇ। ਹਰਣੀ ਗਰਭਵਤੀ ਸੀ, ਉਹਦੇ ਦੋ ਬੱਚੇ ਵੀ ਖਤਮ ਹੋ ਗਏ, ਹਰਣੀ ਵੀ ਖਤਮ ਹੋ ਗਈ। ਮਨ ਦੇ ਉੱਤੇ ਐਸੀ ਸੱਟ ਵੱਜੀ, ਵੈਰਾਗੀ ਸਾਧੂ ਬਣ ਗਿਆ। ਮੋਹ ਮਾਇਆ ਤੇ ਆ ਕੇ ਵਿਚਰਦਾ ਵਿਚਰਦਾ ਪਿਆਰਿਓ ਨੰਦੇੜ ਦੀ ਧਰਤੀ ਤੇ ਜਾ ਪਹੁੰਚਿਆ। ਉੱਥੇ ਜਾ ਕੇ ਆਪਣਾ ਮਠ ਤਿਆਰ ਕਰ ਲਿਆ, ਡੇਰਾ ਤਿਆਰ ਕਰ ਲਿਆ। ਹੌਲੀ ਹੌਲੀ ਸੰਗੀ ਸਾਥੀ ਰਲਣੇ ਸ਼ੁਰੂ ਹੋ ਗਏ। ਹੌਲੀ ਹੌਲੀ ਭਗਤੀ ਰਿੱਧੀਆਂ ਸਿੱਧੀਆਂ ਕਰਨ ਦੇ ਨਾਲ ਮਨ ਫੇਰ ਭਟਕਣਾ ਦੇ ਵਿੱਚ ਸ਼ੁਰੂ ਹੋ ਗਿਆ। ਫਿਰ ਲੋਕਾਂ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਜੋ ਵੀ ਉਹਦੇ ਡੇਰੇ ਤੇ ਆਉਂਦਾ, ਟਹਿਲ ਪਾਣੀ ਕਰਦਾ ਤੇ ਬਾਅਦ ਦੇ ਵਿੱਚ ਉਹਦੀ ਬਿਪਤੀ ਕਰਦਾ। ਹੁਣ ਇੱਧਰ ਜੰਗਾਂ ਯੁੱਧਾਂ ਤੋਂ ਵਿਹਲੇ ਹੋ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੰਦੇੜ ਦੀ ਧਰਤੀ ਤੇ ਪਹੁੰਚਦੇ ਨੇ। ਪਤਾ ਲੱਗਦਾ ਹੈ ਕਿ ਬੈਰਾਗੀ ਸਾਧੂ ਹੋਇਆ ਇਹ ਬੰਦਾ, ਇਹ ਲੋਕਾਂ ਨੂੰ ਬਹੁਤ ਤੰਗ ਕਰਦਾ ਹੈ। ਚੱਲਦੇ ਚੱਲਦੇ ਗੁਰੂ ਸਾਹਿਬ ਵੀ ਇਸ ਦੇ ਬਾਗ ਦੇ ਵਿੱਚ ਪਹੁੰਚ ਗਏ। ਬਾਗ ਦੇ ਵਿੱਚ ਜਾ ਕੇ ਘੋੜੇ ਬੰਨ੍ਹ ਦਿੱਤੇ, ਆਸਣ ਲਾ ਲਏ। ਕਹਿੰਦੇ ਨੇ ਜੋ ਪਲੰਘਾ ਸੀ ਇਹਦਾ, ਉਸ ਪਲੰਘੇ ਦੇ ਉੱਤੇ ਗੁਰੂ ਸਾਹਿਬ ਬਿਰਾਜਮਾਨ ਹੋ ਗਏ।
ਇਹ ਵੈਰਾਗੀ ਜਿਹੜਾ ਸੀ, ਇਹ ਅੰਮ੍ਰਿਤ ਵੇਲੇ ਦਾ ਨਿਕਲਿਆ ਹੋਇਆ ਸੀ ਗੋਦਾਵਰੀ ਦੇ ਕੰਢੇ ਦੇ ਉੱਤੇ। ਇਸ਼ਨਾਨ ਪਾਣ ਕਰਨਾ, ਭਗਤੀ ਕਰਨਾ ਉਹਦਾ ਕੰਮ ਸੀ, ਉੱਥੇ ਕਰ ਰਿਹਾ ਸੀ। ਜਦੋਂ ਇਧਰ ਸੇਵਕਾਂ ਨੇ ਵੇਖਿਆ ਘੋੜੇ ਬੱਝੇ, ਮੱਠ ਦੇ ਵਿੱਚ ਬੱਕਰੇ ਝਟਕਾਏ ਜਾ ਰਹੇ ਨੇ, ਖੂਨੋ ਖੂਨ ਹੋਇਆ ਪਿਆ ਮੱਠ। ਉਹਦੇ ਚੇਲਿਆਂ ਨੇ ਜਾ ਕੇ ਉਹਨਾਂ ਨੂੰ ਦੱਸਿਆ। ਉਸ ਦਾ ਉਸ ਟਾਈਮ ਤੇ ਨਾਮ ਸੀ ਮਾਧੋ ਦਾਸ ਬੈਰਾਗੀ। ਆਣ ਕੇ ਕਹਿਣ ਲੱਗੇ ਕਿ ਮਾਧੋ, ਤੜਕੇ ਦਾ ਆ ਕੇ ਬਹਿ ਗਿਆ, ਤੇਰਾ ਅਜੇ ਨਾ ਹੋਇਆ ਇਸ਼ਨਾਨ, ਤੇਰਾ ਪਲੰਘਾ ਕਿਸੇ ਨੇ ਮੱਲਿਆ, ਘੋੜਿਆਂ ਕੀਤਾ ਬਾਗ ਵਰਾਨ। ਗੁੱਸੇ ਵਿੱਚ ਭਰਿਆ ਪੀਤਾ ਉਥੋਂ ਰਿੱਧੀਆਂ ਸਿੱਧੀਆਂ ਉਹਦੇ ਕੋਲ ਸਨ। ਆਇਆ ਤੇ ਆ ਕੇ ਆਪਣੀ ਤਾਕਤ ਦੇ ਨਾਲ ਮੰਜਾ ਪਲਟਾਉਣਾ ਸ਼ੁਰੂ ਕੀਤਾ। ਕੁਝ ਇਤਿਹਾਸਕਾਰ ਦੱਸਦੇ ਨੇ ਕਿ ਗੁਰੂ ਸਾਹਿਬ ਨੂੰ ਪਤਾ ਸੀ, ਉਹਦਾ ਸੁਧਾਰ ਕਰਨ ਵਾਸਤੇ ਹੀ ਗਏ ਸੀ ਕਿ ਚੌਂ ਪਾਵਿਆਂ ਦੇ ਉੱਤੇ ਚਾਰ ਤੀਰ ਗੁਰੂ ਸਾਹਿਬ ਨੇ ਰੱਖੇ। ਤੇ ਜਦੋਂ ਉੱਥੇ ਪਹੁੰਚਿਆ ਤੇ ਕਹਿੰਦੇ ਇਸ ਤਰ੍ਹਾਂ ਲੱਗਦੇ ਨੇ ਕਿ ਜਿਵੇਂ ਤੀਰ ਜ਼ਬਾਨਾਂ ਮਾਰਦੇ ਹੋ। ਬੜਾ ਜ਼ੋਰ ਲਾਇਆ, ਕਿਉਂਕਿ ਹਰ ਇੱਕ ਜੇ ਕੋਈ ਆਣ ਕੇ ਜਿਸ ਨੂੰ ਵੈਸੇ ਪਿਆਰ ਨਾਲ ਬਿਠਾਉਂਦਾ ਸੀ, ਪਲੰਘਾ ਮੂਧਾ ਮਾਰ ਕੇ ਉਹਦੀ ਬਿਪਤੀ ਕਰਦਾ ਸੀ। ਵੱਡੇ ਤੋਂ ਵੱਡੇ ਜਿਹੜੇ ਉਹਦੇ ਕੋਲ ਰੱਬ ਦੇ ਨਾਮ ਵਾਲੇ ਆਉਂਦੇ ਸੀ, ਉਹਨਾਂ ਦੀ ਬੇਇੱਜ਼ਤੀ ਕਰਦਾ ਸੀ। ਪਰ ਅੱਜ ਉਸ ਦਾ ਕੋਈ ਜ਼ੋਰ ਨਹੀਂ ਚੱਲਿਆ। ਢਹਿ ਕੇ ਚਰਨਾਂ ਤੇ ਪੈ ਗਿਆ ਤੇ ਗੁਰੂ ਸਾਹਿਬ ਦੇ ਕੋਲ ਮਾਫੀ ਮੰਗੀ ਕਿ ਮੈਂ ਤਾਂ ਇਸ ਤਰੀਕੇ ਦੇ ਨਾਲ ਵੈਰਾਗੀ ਹੋਇਆ, ਵੈਰਾਗ ਤੋਂ ਬਾਅਦ ਮੈਂ ਇੱਥੇ ਆਣ ਕੇ ਰਿੱਧੀਆਂ ਸਿੱਧੀਆਂ ਸਿੱਖੀਆਂ ਔਰ ਰਿੱਧੀਆਂ ਸਿੱਧੀਆਂ ਕਰਦਿਆਂ ਹੋਇਆਂ ਹੀ ਮੈਂ ਲੋਕਾਂ ਨੂੰ ਵੀ ਤੰਗ ਕਰਨਾ ਸ਼ੁਰੂ ਕੀਤਾ, ਪਰ ਅੱਜ ਮੇਰਾ ਚਾਰਾ ਨਹੀਂ ਚੱਲਿਆ, ਤੁਸੀਂ ਕੌਣ ਹੋ? ਗੁਰੂ ਸਾਹਿਬ ਦੇ ਨਾਲ ਬੈਠ ਕੇ ਜਦੋਂ ਵਾਰਤਾਲਾਪ ਹੋਈ, ਸਾਰੀ ਅਗਲੀ ਪਿਛਲੀ ਕਹਾਣੀ ਦੱਸੀ, ਕਿਸ ਤਰ੍ਹਾਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਕਿਵੇਂ ਚਮਕੌਰ ਦੀ ਜੰਗ ਹੋਈ, ਕਿਵੇਂ ਮੁਕਤਸਰ ਵਾਲੀ ਜੰਗ ਹੋਈ। ਸੰਖੇਪ ਦੇ ਵਿੱਚ ਆਪ ਜੀ ਨਾਲ ਵਾਰਤਾ ਸਾਂਝੀ ਕਰਨੀ ਹੈ। ਕਿਸ ਤਰ੍ਹਾਂ ਕਿਸ ਤਰ੍ਹਾਂ ਕਰਦਿਆਂ ਹੋਇਆਂ ਇੱਥੇ ਪਹੁੰਚੇ ਹਾਂ, ਉਸ ਇਤਿਹਾਸ ਦੇ ਵਰਣਨ ਦਾ ਇਤਨਾ ਉਹਦੇ ਉੱਤੇ ਅਸਰ ਪਿਆ, ਮਾਧੋ ਦਾਸ ਗੁਰੂ ਦਾ ਬੰਦਾ ਬਣ ਗਿਆ।
ਅੰਮ੍ਰਿਤ ਛਕਾ ਕੇ ਤਿਆਰ ਬਰ ਤਿਆਰ ਸਿੰਘ ਬਣਾਇਆ ਤੇ ਸਤਿਗੁਰਾਂ ਦੇ ਕੋਲੋਂ ਥਾਪੜਾ ਲੈ ਕੇ ਪਿਆਰਿਓ ਪੰਜਾਬ ਨੂੰ ਤੁਰ ਪਿਆ। ਪੰਜ ਸਿੰਘ ਦਿੱਤੇ ਸਤਿਗੁਰਾਂ ਨੇ, ਪੰਜ ਤੀਰ ਬਖਸ਼ਿਸ਼ ਕੀਤੇ, ਨਗਾਰਾ ਬਖਸ਼ਿਸ਼ ਕੀਤਾ, ਨਿਸ਼ਾਨ ਬਖਸ਼ਿਸ਼ ਕੀਤੇ, ਨਾਲ ਕੁਝ ਹਦਾਇਤਾਂ ਬਖਸ਼ਿਸ਼ ਕੀਤੀਆਂ। ਅਗਰ ਤੂੰ ਇਹਨਾਂ ਹਦਾਇਤਾਂ ਦਾ ਪਾਲਣ ਕਰੇਂਗਾ, ਤੂੰ ਕਦੀ ਵੀ ਨਹੀਂ ਹਾਰੇਂਗਾ, ਜਿੱਧਰ ਨੂੰ ਵੀ ਜਾਏਂਗਾ ਤੇਰੀ ਜੈ ਜੈਕਾਰ ਹੋਵੇਗੀ। ਥਾਪੜਾ ਲੈ ਕੇ ਪਿਆਰਿਓ ਚੱਲਦਿਆਂ ਚੱਲਦਿਆਂ ਪੰਜਾਬ ਦੀ ਧਰਤੀ ਦੇ ਵਿੱਚ ਆ ਗਿਆ। ਸਹਿਜੇ ਸਹਿਜੇ ਕਾਫਲਾ ਵੱਡਾ ਹੁੰਦਾ ਗਿਆ ਔਰ ਛੋਟੇ ਛੋਟੇ ਨਗਰਾਂ ਨੂੰ ਜਿੱਤਦਾ ਹੋਇਆ ਸਢੌਰੇ ਵੱਲ ਨੂੰ ਵਧਿਆ। ਸਢੌਰਾ ਵੀ ਜਿੱਤਿਆ ਕਿ ਜਦੋਂ ਸਢੌਰੇ ਦਾ ਉਹਨੂੰ ਪਤਾ ਲੱਗਾ ਕਿ ਪੀਰ ਬੁੱਧੂ ਸ਼ਾਹ ਜੀ, ਜਿਨ੍ਹਾਂ ਨੇ ਭੰਗਾਣੀ ਦੇ ਜੰਗ ਦੇ ਵਿੱਚ ਚਾਰ ਪੁੱਤਰ, ਸੱਤ ਭਰਾ, 700 ਮੁਰੀਦ ਯੁੱਧ ਦੇ ਵਿੱਚ ਸ਼ਹੀਦ ਕਰਵਾਏ ਸੀ, ਸਢੌਰੇ ਦੇ ਵਿੱਚ ਉਸਮਾਨ ਖਾਨ ਨੇ ਜਦੋਂ ਉਹਨਾਂ ਨੂੰ ਪਤਾ ਲੱਗਾ ਸੀ, ਕਹਿੰਦੇ ਆ ਕਿ ਇਤਨੀ ਵੱਡੀ ਸਜ਼ਾ ਦਿੱਤੀ ਪੀਰ ਬੁੱਧੂ ਸ਼ਾਹ ਨੂੰ, ਧਰਤੀ ਵਿੱਚ ਦੱਬ ਕੇ ਤੇ ਉੱਤੋਂ ਉਸ ਨੂੰ ਖਤਮ ਕੀਤਾ, ਸ਼ਹੀਦ ਕੀਤਾ ਆਪਣੇ ਮੁਸਲਮਾਨੀ ਐਕਟ ਅਧੀਨ। ਹੁਣ ਜਦੋਂ ਸਢੌਰੇ ਦੇ ਪਿਆਰਿਓ ਹਮਲਾ ਕੀਤਾ ਹੈ ਨਾ, ਪੀਰ ਬੁੱਧੂ ਸ਼ਾਹ ਦੇ ਜਿਹੜੇ ਵਾਰਸ ਸੀ, ਉਹਨਾਂ ਨੇ ਆ ਕੇ ਕਿਹਾ ਕਿ ਅਸੀਂ ਪੀਰ ਬੁੱਧੂ ਸ਼ਾਹ ਦੇ ਵਾਰਸ ਹਾਂ। ਤਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਹਾ, ਭਾਈ ਤੁਸੀਂ ਕੀ ਚਾਹੁੰਦੇ ਹੋ, ਦੱਸੋ। ਕਹਿੰਦੇ, ਸਾਨੂੰ ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਜੋ ਸਾਨੂੰ ਕੰਘਾ ਗੁਰੂ ਸਾਹਿਬ ਨੇ ਪਾਉਂਟਾ ਸਾਹਿਬ ਵਿਖੇ ਬਖਸ਼ਿਸ਼ ਕੀਤਾ ਸੀ ਆਪਣੇ ਕੇਸਾਂ ਸਮੇਤ, ਉਹ ਸਾਡੇ ਘਰ ਦੀ ਕੰਧ ਦੇ ਇੱਕ ਸਾਈਡ ਦੇ ਵਿੱਚ ਹੈ, ਸਾਨੂੰ ਉਹ ਮਿਲ ਜੇ, ਸਾਡੇ ਵਾਸਤੇ ਵਡਮੁੱਲੀ ਚੀਜ਼ ਹੈ। ਅੱਜ ਵੀ ਉਹਨਾਂ ਦੇ ਪਰਿਵਾਰ ਦੇ ਕੋਲ ਹੈ ਪਿਆਰਿਓ, ਬਾਹਰ ਦੇ ਮੁਲਕ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਬੱਚੇ ਬੈਠੇ ਆ, ਉਹ ਕੰਘਾ ਤੇ ਉਹ ਕੇਸ ਅੱਜ ਵੀ ਸੰਭਾਲ ਕੇ ਰੱਖੇ ਹੋਏ ਆ।
ਔਰ ਨਾਲ ਦੀ ਨਾਲ ਉਹਨਾਂ ਨੇ ਸਢੌਰੇ ਦੀ ਅੰਦਰਲੀ ਜਿਹੜੀ ਵਿਉਂਤਬੰਦੀ ਸੀ, ਉਹਦੇ ਬਾਰੇ ਸਾਰਾ ਕੁਝ ਦੱਸਿਆ, ਕਿਸ ਤਰ੍ਹਾਂ ਫਿਰ ਉਹ ਉਸਮਾਨ ਖਾਨ ਨੂੰ ਕਾਬੂ ਕੀਤਾ ਔਰ ਸਢੌਰੇ ਤੇ ਜਿੱਤ ਪ੍ਰਾਪਤ ਕੀਤੀ। ਉਸ ਤੋਂ ਬਾਅਦ ਆ ਸਮਾਣੇ ਦੀ ਜਿੱਤ। ਸਮਾਣੇ ਤੋਂ ਬਾਅਦ ਆ ਜਦੋਂ ਪਤਾ ਲੱਗਾ ਕਿ ਸਰਹੰਦ ਦੀ ਜਿੱਤ ਜਿਹੜੀ ਕਰਨੀ ਹੈ, ਇਹਦੇ ਵਾਸਤੇ ਵੀ ਬੜਾ ਵੱਡਾ ਜ਼ੋਰ ਲੱਗਣਾ ਹੈ, ਔਰ ਜੋ ਹਦਾਇਤਾਂ ਸਨ ਗੁਰੂ ਸਾਹਿਬ ਦੀਆਂ, ਉਹਨਾਂ ਦਾ ਪਾਲਣ ਕਰਦੇ ਹੋਏ ਚੱਪੜ ਚਿੜੀ ਦਾ ਮੈਦਾਨ। ਪਿਆਰਿਓ, ਚੱਪੜ ਚਿੜੀਏ ਦਾ ਨਾਂ ਕਿਉਂ ਪਿਆ? ਅਸਲੀਅਤ ਦੇ ਵਿੱਚ ਪੰਜਾਬੀ ਦੇ ਵਿੱਚ ਹੈ ਛੱਪੜ ਝਿੜੀ। ਝਿੜੀ ਕਹਿੰਦੇ ਆ ਰੁੱਖਾਂ ਦੇ ਵਣਾਂ ਨੂੰ, ਜੰਗਲ ਨੂੰ, ਔਰ ਛੱਪੜ ਪਾਣੀ ਵਾਲਾ ਬੜਾ ਢਾਬ ਸੀ ਉੱਥੇ, ਨਾਂ ਸੀ ਛੱਪੜ ਝਿੜੀ। ਪਰ ਅੰਗਰੇਜ਼ੀ ਦੇ ਵਿੱਚ CH ਤੋਂ ਚਾਲੂ ਹੁੰਦਾ, ਇਸ ਕਰਕੇ ਉਹ ਬਣ ਗਿਆ ਚੱਪੜ ਚਿੜੀ। ਅੱਜ ਕੱਲ੍ਹ ਉਹਦਾ ਨਾਮ ਚੱਪੜ ਚਿੜੀ ਚੱਲਦਾ ਹੈ। ਉਸ ਜਗ੍ਹਾ 'ਤੇ ਆਣ ਕੇ ਡੇਰਾ ਲਾ ਲਿਆ। ਇੱਥੋਂ ਸਰਹੰਦ ਕੋਈ ਜ਼ਿਆਦਾ ਦੂਰ ਨਹੀਂ ਸੀ। ਹੁਣ ਨਾਲ ਦੇ ਸਿੰਘਾਂ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਆਪਾਂ ਜਿੱਤਾਂ ਜਿੱਤਦੇ ਆ ਰਹੇ ਹਾਂ, ਬਾਬੇ ਵਿਨੋਦ ਸਿੰਘ ਹੋਣਾ, ਬਾਜ ਸਿੰਘ ਹੋਣਾ ਨੇ, ਆਪਾਂ ਹੱਲਾ ਮਾਰੀਏ ਤੇ ਸਰਹੰਦ ਨੂੰ ਫਤਿਹ ਕਰੀਏ। ਪਰ ਵਿਉਂਤਬੰਦੀ ਜੋ ਗੁਰੂ ਸਾਹਿਬ ਦਾ ਹੁਕਮ ਸੀ, ਇੱਕ ਤਾਂ ਉਸ ਤਰੀਕੇ ਦੇ ਨਾਲ ਬਾਬਾ ਬੰਦਾ ਬਹਾਦਰ ਸਿੰਘ ਜੀ ਚੱਲਦੇ ਸੀ, ਦੂਸਰੇ ਨੰਬਰ ਤੇ ਜਿਹੜੇ ਜਥੇ ਪੰਜਾਬ ਦੇ ਵਿੱਚੋਂ ਚੱਲ ਕੇ ਆਉਂਦੇ ਸੀ, ਸਾਰਿਆਂ ਦੇ ਮਨ ਦੇ ਵਿੱਚ ਰੋਹ ਸੀ ਕਿ ਬੱਚਿਆਂ ਨੂੰ ਸ਼ਹੀਦ ਕਰਨ ਵਾਲਾ ਸਾਡਾ ਵੀ ਕਿਤੇ ਹੱਥ ਲੱਗ ਜਾਵੇ, ਸਰਹੰਦ ਦੇ ਸੂਬੇਦਾਰ ਵਜੀਦ ਨੂੰ ਅਸੀਂ ਵੀ ਖਤਮ ਕਰੀਏ। ਇਸ ਕਰਕੇ ਇਸ ਉਡੀਕ ਦੇ ਵਿੱਚ ਕੋਈ ਦਿਨ ਲੰਘਦੇ ਜਾ ਰਹੇ ਸੀ, ਨਾਲੇ ਫੌਜ ਇਕੱਤਰ ਹੋ ਰਹੀ ਸੀ, ਨਾਲੇ ਆਪਣੀ ਤਿਆਰੀ ਜਿਹੜੀ ਹੈ ਪੂਰੀ ਰੱਖ ਰਹੇ ਸੀ। ਹੁਣ ਉਧਰੋਂ ਚਿੱਠੀ ਭੇਜੀ ਹੈ ਵਜੀਦ ਖਾਨ ਨੂੰ ਕਿ ਤੂੰ ਬੱਚਿਆਂ ਨੂੰ ਸ਼ਹੀਦ ਕਰਾਇਆ ਸੀ ਤੇ ਤੇਰੇ ਨਾਲ ਦੋ ਹੱਥ ਕਰਨ ਵਾਸਤੇ ਅਸੀਂ ਪਹੁੰਚ ਚੁੱਕੇ ਹਾਂ, ਆਪਦੀ ਤਿਆਰੀ ਕਰ ਲੈ। ਉਧਰੋਂ ਪਿਆਰਿਓ, ਆਪਾਂ ਮਲੇਰਕੋਟਲੇ ਵਾਲੇ ਜਿਹੜੇ ਨੇ, ਉਹਨਾਂ ਨੂੰ ਬੜਾ ਸਨਮਾਨ ਦਿੰਦੇ ਹਾਂ। ਸਨਮਾਨ ਦੇਣ ਦਾ ਸਾਡਾ ਹੱਕ ਵੀ ਬਣਦਾ ਹੈ, ਕਿਉਂਕਿ ਉਹਨਾਂ ਹਾ ਦਾ ਨਾਅਰਾ ਮਾਰਿਆ ਸੀ ਬੱਚਿਆਂ ਵਾਸਤੇ। ਪਰ ਨਾਲ ਦੀ ਨਾਲ ਜਿੰਨੀਆਂ ਜੰਗਾਂ ਹੋਈਆਂ ਗੁਰੂ ਸਾਹਿਬ ਦੀਆਂ, ਚਮਕੌਰ ਦੀ ਜੰਗ ਦੇ ਵਿੱਚ ਵੀ ਮੁਹੰਮਦ ਸ਼ੇਰ ਖਾਂ ਦਾ ਭਰਾ ਨਾਹਰ ਸਿੰਘ ਜਿਹੜਾ ਸੀ, ਆਪਣੀ ਫੌਜ ਲੈ ਕੇ ਜਦੋਂ ਗੁਰੂ ਸਾਹਿਬ ਨੂੰ ਫੜਨ ਲਈ ਚੜ੍ਹਿਆ ਸੀ, ਤੇ ਪਿਆਰਿਓ, ਉਦੋਂ ਫੌਜ ਲੈ ਕੇ ਜਦੋਂ ਚੜ੍ਹਿਆ, ਜਦੋਂ ਗੁਰੂ ਸਾਹਿਬ ਨੇ ਤੀਰ ਦੇ ਨਾਲ ਪੁੱਠਾ ਕਰਕੇ ਮਾਰਿਆ ਸੀ, ਉਹ ਵੀ ਮਲੇਰਕੋਟਲੀਏ ਸੀ, ਉਹਨਾਂ ਪਰਿਵਾਰ ਦੇ ਵਿੱਚੋਂ ਹੀ ਸੀ।
ਹੁਣ ਇਸ ਜੰਗ ਦੇ ਵਿੱਚ ਇੱਕ ਮਰਦੂਦ ਖਾਂ ਹੋਇਆ ਹੈ। ਮਰਦੂਦ ਖਾਂ ਵੀ ਚਮਕੌਰ ਦੇ ਜੰਗ ਦੇ ਵਿੱਚ ਗੁਰੂ ਸਾਹਿਬ ਵੱਲ ਚੜ੍ਹ ਕੇ ਗਿਆ ਸੀ। ਜਦੋਂ ਪੌੜੀ ਤੇ ਚੜ੍ਹਿਆ, ਵੇਖਿਆ ਤੇ ਜਲਾਲ ਤੱਕ ਕੇ ਤੇ ਪਿਛਾਂਹ ਓਹਲੇ ਓਟ ਦੇ ਵਿੱਚ ਹੋ ਕੇ ਉੱਤਰ ਕੇ ਭੱਜ ਗਿਆ ਸੀ। ਤੇ ਗੁਰੂ ਸਾਹਿਬ ਨੇ ਉਹਦੇ ਬਾਰੇ ਵਰਣਨ ਵੀ ਕੀਤਾ ਹੈ ਜ਼ਫਰਨਾਮੇ ਦੇ ਵਿੱਚ ਪਿਆਰਿਓ। ਕਹਿਣ ਲੱਗੇ, ਐ ਮਰਦੂਦ, ਤੂੰ ਨਾ ਭੱਜਦਾ ਤੇ ਇੱਕ ਤੀਰ ਤੈਨੂੰ ਵੀ ਬਖਸ਼ਿਸ਼ ਕਰ ਦਿੰਦੇ, ਪਰ ਉਹ ਸਰਹੰਦ ਵਾਲੀ ਜੰਗ ਦੇ ਵਿੱਚ ਸ਼ਹੀਦ ਨਹੀਂ ਕਹਿ ਸਕਦੇ, ਮਾਰਿਆ ਗਿਆ। ਹੁਣ ਇਹ ਮਲੇਰਕੋਟਲੀਏ ਨਵਾਬਾਂ ਦਾ ਜਿਹੜਾ ਜ਼ਿਆਦਾ ਪਰਿਵਾਰ ਸੀ ਭਾਈ, ਉਹ ਵੀ ਹੈ ਤੇ ਗੁਰੂ ਸਾਹਿਬ ਦੇ ਵਿਰੋਧੀ ਸੀ, ਪਰ ਉਹਨਾਂ ਦੇ ਵਿੱਚੋਂ ਹਾ ਦਾ ਨਾਅਰਾ ਮਾਰਨ ਕਰਨ ਵਾਸਤੇ ਆਪਾਂ ਉਹਨਾਂ ਦਾ ਸਨਮਾਨ ਸਤਿਕਾਰ ਵੀ ਕਰਦੇ ਹਾਂ। ਹੁਣ ਕਹਿੰਦੇ ਨੇ ਇੱਕ ਬੜੀ ਵਿਉਂਤਬੰਦੀ ਬਾਬੇ ਨਾਨਕ ਨੇ ਜਿਹੜੀ ਦੱਸੀ ਸੀ, ਗੁਰਬਾਣੀ ਦੇ ਵਿੱਚ ਦੱਸੀ ਹੈ, ਉਸ ਤਰੀਕੇ ਦੇ ਨਾਲ ਸਿੱਖ ਫੌਜਾਂ ਦੇ ਵਿੱਚ ਹਾਥੀਆਂ ਦੀ ਫੌਜ ਨਹੀਂ ਸੀ ਪਿਆਰੇ ਹੁੰਦੀ। ਬੜੀ ਵੱਡੀ ਗੱਲ ਹੈ। ਮੁਗਲ ਪਠਾਣਾਂ ਦੇ ਕੋਲ ਇਹ ਫੌਜ ਪਹਿਲੀਆਂ 'ਚ ਹੁੰਦੀ ਸੀ। ਇਹ ਜਦੋਂ ਹਾਥੀਆਂ ਦੀ ਫੌਜ ਦੀ ਕਤਾਰ ਲਿਆ ਕੇ ਵਜ਼ੀਰ ਖਾਨ ਨੇ ਅੱਗੇ ਡੱਕ ਲਈ, ਉਹਦੇ ਸਾਈਡਾਂ ਦੇ ਉੱਤੇ ਘੋੜਸਵਾਰ ਲੈ ਆਂਦੇ, ਨਾਲ ਤੋਪਖਾਨਾ, ਅਗਲੇ ਬੰਨੇ ਹਾਥੀਆਂ ਦੀ ਫੌਜ ਦੇ ਅੱਗੇ ਤੋਪਖਾਨਾ ਲਾ ਲਿਆ, ਔਰ ਮਗਰ ਜਿਹੜਾ ਸੀ ਉਹ ਪੈਦਲ ਫੌਜ ਜਿਹੜੀ ਆ ਉਹ ਲਾ ਲਈ। ਉੱਧਰੋਂ ਇੱਕ ਬੜੀ ਵੱਡੀ ਸਕੀਮ ਖੇਡੀ, ਜਿਹੜਾ ਸੁੱਚਾ ਨੰਦ ਸੀ, ਜਿਹੜਾ ਕਹਿੰਦਾ ਸੀ ਕਿ ਬੱਚਿਆਂ ਨੂੰ ਕਿ ਇਹਨਾਂ ਨੂੰ ਖਤਮ ਕਰਨਾ ਚਾਹੀਦਾ, ਇਹਨਾਂ ਦੇ ਜੰਮਦਿਆਂ ਦੇ ਮੂੰਹ ਤਿੱਖੇ ਹੁੰਦੇ ਆ ਸੂਲਾਂ ਦੇ, ਉਹਦਾ ਪੁੱਤਰ ਸੀ ਗੰਡਾ ਮੱਲ। ਗੰਡਾ ਮੱਲ ਵਜ਼ੀਰ ਖਾਨ ਨਾਲ ਸਲਾਹ ਕਰਕੇ ਜਾਂਦਾ ਕਿ ਮੈਂ ਉੱਧਰ ਫੌਜ ਦੇ ਵਿੱਚ ਰਲਾਂਗਾ ਤੇ ਜਾ ਕੇ ਜਦੋਂ ਹਿਲਜੁਲ ਹੋਈ ਤੇ ਮੈਂ ਕਹਾਂਗਾ ਵੀ ਘੇਰਾ ਤੰਗ ਹੋ ਗਿਆ, ਭੱਜਾਂਗਾ, ਬਾਕੀ ਫੌਜ ਵੀ ਵੇਖ ਕੇ ਭੱਜੇਗੀ, ਆਪਣੀ ਜਿੱਤ ਹੋ ਜਾਵੇਗੀ। ਗੰਡਾ ਮੱਲ ਫੌਜ ਲੈ ਕੇ ਜਦੋਂ ਬਾਬਾ ਬੰਦਾ ਬਹਾਦਰ ਜੀ ਦੇ ਸਾਹਮਣੇ ਪੇਸ਼ ਹੋਇਆ ਪਿਆਰਿਓ, ਤੇ ਬੰਦਾ ਸਿੰਘ ਬਹਾਦਰ ਨੇ ਮਨੋਜ ਸਿੰਘ ਹੋਣਾਂ ਨੂੰ, ਬਾਜ ਸਿੰਘ ਹੋਣਾਂ ਨੂੰ ਕਿਹਾ, ਬਾਜ ਸਿਆਂ, ਇਹਦੇ ਤੇ ਕਰੜੀ ਨਿਗਾਹ ਰੱਖਣੀ ਹੈ, ਰਲਾ ਲਓ, ਨਿਗਾਹ ਕਰੜੀ ਰੱਖਣੀ ਹੈ, ਇਹ ਬੰਦਾ ਸਹੀ ਨਹੀਂ ਹੈ। ਸੋ ਉਸੇ ਵਿਉਂਤਬੰਦੀ ਦੇ ਨਾਲ ਉਹਨਾਂ ਦੀ ਰਾਖੀ ਸ਼ੁਰੂ ਕੀਤੀ ਗਈ। ਉੱਧਰੋਂ ਜਦੋਂ ਮਾਝੇ ਦੀਆਂ ਫੌਜਾਂ ਆ ਕੇ ਰਲ ਗਈਆਂ ਪਿਆਰਿਓ, ਹਾਥੀਆਂ ਦੀ ਫੌਜ ਦੇ ਬਾਰੇ ਜਿਸ ਵੇਲੇ ਮੁਗਲ ਪਠਾਣਾਂ ਭਈ ਲੜਾਈ, ਰਲ ਮੈਂ ਤੇਗ ਵਗਾਈ, ਉਹਨਾਂ ਤੀਰ ਤੁਪਕ ਚਲਾਏ ਤੇ ਉਹ ਹਾਥੀਆਂ ਦੀ ਫੌਜ ਜਿਹੜੀ ਸੀ, ਜਦੋਂ ਉਹਨਾਂ ਨੇ ਤੀਰ ਛੱਡੇ, ਬਾਬਾ ਨਾਨਕ ਜੀ ਦੱਸਦੇ ਬਾਬਰ ਦੇ ਵੇਲੇ ਕਿ ਉਸ ਫੌਜ ਨੇ ਹੀ ਆਪਣੀ ਫੌਜ ਦਾ ਨੁਕਸਾਨ ਕਰ ਦਿੱਤਾ ਸੀ। ਇਸ ਕਰਕੇ ਸਿੱਖ ਫੌਜ ਗੁਰੂ ਨਾਨਕ ਸਾਹਿਬ ਜੀ ਦੇ ਉਪਦੇਸ਼ਾਂ ਦੇ ਚੱਲਦਿਆਂ ਹੋਇਆਂ ਹਾਥੀ ਨਹੀਂ ਸੀ ਰੱਖਦੇ। ਹੁਣ ਇਹਨੇ ਹਾਥੀਆਂ ਦੀ ਫੌਜ ਅੱਗੇ ਲਾਈ ਹੈ। ਜਦੋਂ ਹੱਲਾ ਕਰਨ ਵਾਸਤੇ ਇੱਧਰੋਂ ਹੀ ਤਿਆਰੀ ਹੋ ਗਈ ਹੈ, ਤਿੰਨਾਂ ਹਿੱਸਿਆਂ ਦੇ ਵਿੱਚ ਪਿਆਰਿਓ ਫੌਜ ਨੂੰ ਵੰਡ ਦਿੱਤਾ ਗਿਆ। ਇੱਕ ਹਿੱਸਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਆਪਦੇ ਕੋਲ ਰੱਖ ਲਿਆ, ਦੋ ਹਿੱਸੇ ਬਾਬਾ ਵਿਨੋਦ ਸਿੰਘ ਜੀ, ਬਾਬਾ ਬਾਜ ਸਿੰਘ ਜੀ, ਵਿਨੋਦ ਸਿੰਘ ਜੀ, ਰਾਮ ਸਿੰਘ ਜੀ, ਜਿੰਨੇ ਵੀ ਸਿੰਘ ਸੀ ਉਹਨਾਂ ਨੇ ਆਪਣੀਆਂ ਟੋਲੀਆਂ ਬਣਾ ਲਈਆਂ। ਭਾਈ ਬਾਜ ਸਿੰਘ ਜੀ, ਬਾਬਾ ਵਿਨੋਦ ਸਿੰਘ ਜੀ ਹੋਣਾਂ ਨੇ ਦੂਜੇ ਬੰਨੇ ਕਮਾਨ ਸੰਭਾਲੀ ਔਰ ਨਾਲ ਗੰਡਾ ਮੱਲ ਦੇ ਉੱਤੇ ਵੀ ਨਿਗਾਹ ਰੱਖੀ। ਹੁਣ ਜਦੋਂ ਪਿਆਰਿਓ ਜੰਗ ਸ਼ੁਰੂ ਹੋਈ ਹੈ ਤੇ ਜੰਗ ਦੇ ਵਿੱਚ ਇਹਨਾਂ ਦੇ ਕੋਲ ਵੀ ਸਢੌਰੇ ਤੋਂ, ਸਮਾਣੇ ਤੋਂ ਤੋਪਾਂ ਮਿਲ ਗਈਆਂ ਸਨ। ਉਹਨਾਂ ਦੇ ਨਾਲ ਜਦੋਂ ਜੰਗ ਦੇ ਵਿੱਚ ਆਹਮੋ ਸਾਹਮਣੇ ਟੱਕਰ ਹੋਈ ਹੈ, ਬਾਬਾ ਬੰਦਾ ਸਿੰਘ ਜੀ ਬਹਾਦਰ ਇੱਕ ਸਾਈਡ ਤੇ ਆਪਣੀ ਫੌਜ ਲੈ ਕੇ ਖੜ੍ਹੇ ਨੇ ਔਰ ਦੋ ਹਿੱਸਿਆਂ ਵਾਲੀ ਫੌਜ ਜਿਹੜੀ ਉਹ ਲੜਦੀ ਪਈ ਹੈ। ਬਾਬਾ ਬਾਜ ਸਿੰਘ ਜੀ ਇਹਨਾਂ ਨੇ ਹੀ ਵਜੀਦ ਖਾਨ ਨੂੰ ਹਾਥੀ ਤੇ ਚੜ੍ਹੇ ਹੋਏ ਨੂੰ ਲਾਹ ਕੇ ਮਾਰ ਦਿੱਤਾ ਸੀ ਬਾਬੇ ਬਾਜ ਸਿੰਘ ਹੋਰਾਂ ਨੇ, ਬਾਬੇ ਵਿਨੋਦ ਸਿੰਘ ਹੋਰਾਂ ਨੇ। ਦੂਜੇ ਬੰਨੇ ਗੰਡਾ ਮੱਲ ਜਿਹੜਾ ਸੀ ਉਦੋਂ ਪਹਿਲਾਂ ਹੀ ਭੱਜਣ ਲੱਗਾ ਕਿ ਮੈਂ ਭੱਜਾਂਗਾ ਤੇ ਇਹਨਾਂ ਦੀ ਸਿੱਖਾਂ ਦੀ ਫੌਜ ਨਾਲ ਭੱਜੇਗੀ ਤੇ ਅਸੀਂ ਰੌਲਾ ਪਾਵਾਂਗੇ, ਜਿੱਤ ਹੋ ਗਈ, ਜਿੱਤ ਹੋ ਗਈ। ਪਰ ਉਹਨੂੰ ਉਸੇ ਵੇਲੇ ਹੀ ਪਿੱਛੇ ਫੌਜਾਂ ਲਾ ਕੇ ਖਤਮ ਕਰਕੇ ਸੁੱਟ ਲਿਆ ਤੇ ਉਹਦੀਆਂ ਫੌਜਾਂ ਭਗੌੜੀਆਂ ਹੋ ਗਈਆਂ। ਤੇ ਉਦੋਂ ਬਾਅਦ ਵਜ਼ੀਰ ਖਾਨ ਨੂੰ ਵੀ ਥੱਲੇ ਸੁੱਟ ਲਿਆ। ਪਿਆਰਿਓ, ਜਿਸ ਵੇਲੇ ਇੱਧਰੋਂ ਤੋਪਾਂ ਚੱਲੀਆਂ, ਜਿਹੜੇ ਹਾਥੀ ਸੀ ਉਹਨਾਂ ਦੇ ਵਿੱਚ ਜਦੋਂ ਖਲਬਲੀ ਮੱਚੀ ਗੋਲੀਆਂ ਤੀਰਾਂ ਦੀ, ਉਹਨਾਂ ਨੇ ਆਪਣੀ ਫੌਜ ਨੂੰ ਹੀ ਖਤਮ ਕਰਨਾ ਸ਼ੁਰੂ ਕਰ ਦਿੱਤਾ। ਪਿਛਾਂਹ ਨੂੰ ਚਿੰਘਾੜਦੇ ਹੋਏ ਭੱਜੇ। ਇੱਧਰੋਂ ਫਿਰ ਜਦੋਂ ਵੱਡਾ ਹੱਲਾ ਕੀਤਾ ਤੇ ਜਿੱਤ ਪ੍ਰਾਪਤ ਹੋ ਗਈ। ਜਿੱਤ ਤੋਂ ਬਾਅਦ ਜਾ ਕੇ ਸਰਹੰਦ ਨੂੰ ਫਤਿਹ ਪਿਆਰਿਓ ਕੀਤਾ। ਸਰਹੰਦ ਨੂੰ ਫਤਿਹ ਕਰਨ ਉਪਰੰਤ ਮੈਂ ਸੰਖੇਪ ਦੇ ਵਿੱਚ ਆਪ ਜੀ ਨਾਲ ਵਾਰਤਾ, ਸ਼ਹੀਦੀ ਤੱਕ ਜਾਣਾ ਹੈ, 5 ਕੁ ਮਿੰਟ ਦੇ ਵਿੱਚ ਆਪਾਂ ਸਮਾਪਤੀ ਕਰ ਦਈਏ, ਕਿਉਂਕਿ ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ। ਸੋ ਪਿਆਰਿਓ, ਇੱਥੋਂ ਸਰਹੰਦ ਦੀ ਜਿੱਤ ਤੋਂ ਬਾਅਦ ਜਿਹੜੇ ਉਹਨੇ ਸਿੱਕੇ ਚਲਾਏ, ਬਾਬੇ ਨਾਨਕ ਦੇ ਨਾਮ ਦੇ ਉੱਤੇ ਸਿੱਕਾ ਚਲਾਇਆ, ਆਪਣੇ ਨਾਮ ਤੇ ਨਹੀਂ ਚਲਾਇਆ। ਜਿਹੜਾ ਸਾਨੂੰ ਜ਼ਮੀਨਾਂ ਦਾ ਮਾਲਕ ਬਣਾਇਆ, ਬਾਬਾ ਬੰਦਾ ਸਿੰਘ ਬਹਾਦਰ ਨੇ ਬਣਾਇਆ।
ਵੱਡਿਆਂ ਰਜਵਾੜਿਆਂ ਤੋਂ, ਵੱਡਿਆਂ ਘਰਾਂ ਤੋਂ ਜ਼ਮੀਨਾਂ ਖੋਹ ਕੇ ਸਾਡੇ ਬਜ਼ੁਰਗਾਂ ਨੂੰ ਦਿੱਤੀਆਂ ਵੰਡ ਕੇ ਔਰ ਉਹਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਇਹ ਬਾਬਾ ਬੰਦਾ ਸਿੰਘ ਬਹਾਦਰ ਦੇ ਹਿੱਸੇ ਆਇਆ। ਉਸ ਤੋਂ ਬਾਅਦ ਪਿਆਰਿਓ, ਇਸ ਨੇ ਚੰਬੇ ਦੀ ਲੜਕੀ ਸੁਸ਼ੀਲ ਕੌਰ ਦੇ ਨਾਲ ਸ਼ਾਦੀ ਕੀਤੀ। ਬੱਚਾ ਪੈਦਾ ਹੋਇਆ, ਉਦੋਂ ਬਾਅਦ ਗੁਰਦਾਸਪੁਰ ਦੀ ਗੜ੍ਹੀ ਦੇ ਵਿੱਚ ਘੇਰਾ ਪੈ ਜਾਂਦਾ। 300 ਸਿੰਘ ਸੀ ਉਸ ਵੇਲੇ ਇਹਨਾਂ ਦੇ ਕੋਲ। 60,000 ਦਾ ਘੇਰਾ, ਬੜਾ ਤਗੜਾ ਘੇਰਾ ਪਿਆ ਪਿਆਰਿਓ। ਜਦੋਂ ਰੁੱਖਾਂ ਦੀਆਂ ਛਿੱਲਾਂ ਖਤਮ ਹੋ ਗਈਆਂ, ਘੋੜੇ ਖਤਮ ਹੋ ਗਏ, ਵੱਢ ਕੇ ਉਹ ਵੀ ਖਾਣੇ ਪਏ, ਅੰਨ ਦਾਣੇ ਤੋਂ ਵੀ ਫਾਕਾ ਹੋ ਗਿਆ ਤੇ ਅਖੀਰ ਦੇ ਵਿੱਚ ਨਿਢਾਲ ਹੋ ਗਏ। ਬੇਹੋਸ਼ੀ ਦੀ ਹਾਲਤ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰ ਕਰਕੇ 300 ਬੰਦਾ ਜਦੋਂ ਲੈ ਕੇ ਚੱਲੇ ਤੇ ਜਿਹੜੇ ਮੁਗਲ ਪਠਾਨ ਸਰਦਾਰ ਸਨ, ਕਹਿਣ ਲੱਗੇ, ਕੀ ਜਾ ਕੇ ਵਿਖਾਵਾਂਗੇ? 8-9 ਮਹੀਨੇ ਦਾ ਘੇਰਾ ਪਾਇਆ ਹੋਵੇ ਤੇ 300 ਬੰਦੇ ਨੂੰ, ਤੇ ਜਾ ਕੇ ਆਪਾਂ ਦਿੱਲੀ ਦਰਬਾਰ ਦੇ ਵਿੱਚ ਕੀ ਮੂੰਹ ਵਿਖਾਵਾਂਗੇ ਕਿ ਅਸੀਂ 8 ਮਹੀਨੇ ਘੇਰਾ ਪਾ ਛੱਡਿਆ 300 ਬੰਦੇ ਨੂੰ। ਇੱਥੋਂ ਗੱਡਿਆਂ ਤੇ ਲੱਦ ਕੇ ਤੇ ਇਹ ਜਲੂਸ ਦੀ ਸ਼ਕਲ ਦੇ ਵਿੱਚ ਲਾਹੌਰ ਚਲੇ ਗਏ। ਨਾਲ ਫਰਮਾਨ ਜਾਰੀ ਕਰ ਦਿੱਤਾ ਕਿ ਜਿੱਥੇ ਵੀ ਸਿੱਖ ਮਿਲੇ ਉਹਨੂੰ ਝਟਕਾਓ। ਪਿਆਰਿਓ, 700 ਸ਼ਹੀਦਾਂ ਦੇ ਸਿਰਾਂ ਦਾ ਗੱਡਾ ਲੱਦਿਆ ਗਿਆ। 700, 7000 ਦੇ ਕਰੀਬ ਯਾਨੀ ਕਿ ਸਿਰ ਲਾਹ ਕੇ ਨੇਜਿਆਂ ਤੇ ਟੰਗੇ ਗਏ ਔਰ 7000 ਸ਼ਹੀਦ ਗੱਡਿਆਂ ਤੇ ਲੱਦ ਕੇ ਭਰ ਕੇ ਉੱਥੋਂ ਫੇਰ ਵਾਪਸ ਦਿੱਲੀ ਵੱਲ ਨੂੰ ਤੁਰੇ। ਬਾਬਾ ਬੰਦਾ ਸਿੰਘ ਬਹਾਦਰ ਨੂੰ ਹਾਥੀ ਦੇ ਉੱਤੇ ਪਿੰਜਰੇ ਦੇ ਵਿੱਚ ਕੈਦ ਕੀਤਾ ਗਿਆ, ਕਿਉਂਕਿ ਜਿਹੜੀਆਂ ਉਹ ਰਿੱਧੀਆਂ ਸਿੱਧੀਆਂ ਵਾਲੀ ਗੱਲ ਸੀ ਨਾ, ਉਹਦੇ ਕਰਕੇ ਉਹਦੇ ਤੋਂ ਡਰਦੇ ਵੀ ਸੀ, ਪਤਾ ਨਹੀਂ ਇਹ ਉੱਡਣ ਸ਼ੂ ਨਾ ਹੋ ਜਾਏ। ਮਾਤਾ ਸੁਸ਼ੀਲ ਕੌਰ, ਉਹਨੂੰ ਗ੍ਰਿਫਤਾਰ ਕੀਤਾ ਹੈ, ਉਹਦੀ ਨਾਲ ਇੱਕ ਗੋਲੀ ਹੈ, ਉਹਨੂੰ ਇੱਕ ਘੋੜੇ ਤੇ ਗ੍ਰਿਫਤਾਰ ਕਰਕੇ ਬੰਨ੍ਹਿਆ ਹੋਇਆ ਹੈ। ਛੋਟਾ ਜਿਹਾ ਪੁੱਤਰ 3.75 ਸਾਲ ਦਾ, ਉਸ ਨੂੰ ਵੀ ਮਾਤਾ ਦੇ ਨਾਲ ਗ੍ਰਿਫਤਾਰ ਕਰਕੇ ਦਿੱਲੀ ਲਿਜਾਇਆ ਗਿਆ। ਦਿੱਲੀ ਦੇ ਵਿੱਚ ਲਿਜਾ ਕੇ ਪਿਆਰਿਓ, ਉਹਨਾਂ ਨੂੰ ਇੱਕ ਕਿਲ੍ਹੇ ਦੇ ਵਿੱਚ ਬੰਦ ਕੀਤਾ ਗਿਆ ਔਰ ਇੱਕ ਕਿਲ੍ਹੇ ਦੇ ਵਿੱਚ ਬੰਦਾ ਸਿੰਘ ਬਹਾਦਰ ਨੂੰ ਤੇ ਉਹਨਾਂ ਦੇ ਜਿਹੜੇ ਨਾਲ ਪਰਿਵਾਰ ਸੀ, ਉਹਨਾਂ ਨੂੰ ਗ੍ਰਿਫਤਾਰ ਕੇ ਬਿਠਾ ਕੇ ਰੱਖਿਆ ਗਿਆ ਹੈ ਔਰ 8 ਮਹੀਨੇ ਤੱਕ ਇੱਕ ਦੂਜੇ ਨੂੰ ਮਿਲਣ ਨਹੀਂ ਦਿੱਤਾ। ਇੱਕ ਦੂਜੇ ਨੂੰ 8 ਮਹੀਨਿਆਂ ਬਾਅਦ ਮਿਲਦੇ ਨੇ। ਪਹਿਲਾਂ ਜਦੋਂ 100 ਸਿੱਖਾਂ ਦਾ ਜਥਾ ਕਤਲ ਕਰਨ ਲੱਗੇ ਪਿਆਰਿਓ, ਤੇ ਉਹਦੇ ਵਿੱਚ ਕਹਿੰਦੇ ਨੇ ਕਿ ਇੱਕ ਮਾਈ ਡਿੱਗਦੀ ਢਹਿੰਦੀ ਅੱਪੜ ਗਈ ਉੱਥੇ, ਕਹਿਣ ਲੱਗੀ, ਮੇਰਾ ਪੁੱਤਰ ਬੇਗੁਨਾਹ ਹੈ, ਇਹ ਜੰਗ ਦੇ ਵਿੱਚ ਨਹੀਂ ਲੜਿਆ, ਇਸ ਕਰਕੇ ਇਹਨੂੰ ਤੁਸੀਂ ਛੱਡ ਦਿਓ। ਤੇ ਉਹ ਪੁੱਤਰ ਕਹਿਣ ਲੱਗਾ, ਜਿਹੜੇ ਪਹਿਲੇ 100 ਸਿੱਖ ਸੀ, ਕਿ ਇਹ ਮੇਰੀ ਮਾਤਾ ਨਹੀਂ ਹੈ।
ਹੈ ਤਾਂ ਮਾਤਾ ਸੀ। ਕਹਿੰਦੇ, ਪਰ ਇਹ ਮੇਰੀ ਮਾਤਾ ਨਹੀਂ, ਮੈਂ ਆਪਣੇ ਭਰਾਵਾਂ ਦੇ ਨਾਲ ਸ਼ਹੀਦ ਹੋਣ ਵਾਸਤੇ ਆਇਆ, ਮੈਂ ਸ਼ਹੀਦੀ ਪ੍ਰਾਪਤ ਕਰਾਂਗਾ। ਹੁਣ ਇੱਕ ਬੰਨੇ ਕੁਰਾਨ ਲੈ ਕੇ ਖੜ੍ਹਾ ਹੈ, ਇੱਕ ਉਹਨਾਂ ਦਾ ਜਿਹੜਾ ਵਕੀਲ ਗਿਣ ਲਓ, ਜੱਜ ਗਿਣ ਲਓ, ਦੂਸਰੇ ਬੰਨੇ ਜਲਾਦ ਖੜ੍ਹਾ ਹੈ ਤਲਵਾਰ ਵਾਲਾ। ਤੇ ਤਲਵਾਰ ਉਹ ਨਾਲ ਜਦੋਂ ਜਿਹੜਾ ਵੀ ਸਿੰਘ ਆਉਂਦਾ ਉਹਨੂੰ ਕਹਿੰਦੇ, ਕਿਵੇਂ ਭਈ ਇਸਲਾਮ ਕਬੂਲ ਕਰਨਾ ਚਾਹੁੰਦਾ ਹੈ ਕਿ ਤਲਵਾਰ ਦੀ ਧਾਰ ਥੱਲੇ ਜਾਣਾ ਚਾਹੁੰਦਾ ਹੈ? ਤੇ ਸਿੱਖ ਚੁੱਪਚਾਪ ਕਰਕੇ ਜੈਕਾਰਾ ਛੱਡ ਕੇ ਤਲਵਾਰ ਵੱਲ ਨੂੰ ਤੁਰ ਜਾਂਦੇ। ਜਦੋਂ ਪੰਜ ਸੱਤ ਬੰਦੇ ਗਏ, ਨਾਲ ਦੇ ਸਿੰਘਾਂ ਨੇ ਆਖਿਆ ਵੀ ਤੂੰ ਐਵੇਂ ਸਾਡਾ ਟਾਈਮ ਖਰਾਬ ਨਾ ਕਰ, ਸ਼ਹੀਦ ਕਰਨਾ ਸਾਨੂੰ ਕਰ, ਅਸੀਂ ਤਾਂ ਸਿੱਧੇ ਤਲਵਾਰ ਦੀ ਧਾਰ ਦੇ ਥੱਲੇ ਜਾਣ ਵਾਲੇ। ਹੁਣ ਅਖੀਰ ਤੇ ਜਦੋਂ ਬੰਦਾ ਸਿੰਘ ਬਹਾਦਰ ਨੂੰ ਇਹਨਾਂ ਨੇ ਤਸੀਹੇ ਦੇਣ ਵਾਸਤੇ ਬਾਹਰ ਲਿਆ ਕੇ ਬਿਠਾ ਲਿਆ, ਕਹਿਣ ਲੱਗੇ, ਬੰਦਾ ਸਿੰਘ, ਹੁਣ ਦੱਸ ਤੇਰੇ ਨਾਲ ਕਿਹੜਾ ਸਲੂਕ ਕਰੀਏ? ਕਹਿੰਦਾ ਵੀ ਜਿਹੜਾ ਕੈਦੀਆਂ ਵਾਲਾ ਕੀਤਾ ਜਾਂਦਾ ਉਹ ਕਰੋ। ਕਹਿੰਦਾ ਕਿੱਦਾਂ? ਕਹਿੰਦਾ ਵੀ ਵੱਧ ਤੋਂ ਵੱਧ ਤਸੀਹੇ ਦੇਵੋ ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਥਾਪੜਾ ਲੈ ਕੇ ਆਇਆ ਸਿੰਘ ਜਿਹੜਾ ਹੈ, ਕਿਸੇ ਗੱਲ ਤੇ ਡੋਲਦਾ ਨਹੀਂ। ਹੁਣ ਪਿਆਰਿਓ, ਗ੍ਰਿਫਤਾਰ ਕੀਤੇ ਤੋਂ ਲੈ ਕੇ 6-7 ਮਹੀਨੇ ਦਾ ਸਮਾਂ ਲੰਘਿਆ, 3.75 ਸਾਲ ਦਾ ਬੱਚਾ ਜਿਹੜਾ ਹੈ, 4.25 ਸਾਲ ਦਾ ਹੋ ਚੁੱਕਾ ਹੈ। ਉਹਨੂੰ ਲਿਆ ਕੇ ਬੰਦਾ ਸਿੰਘ ਬਹਾਦਰ ਦੀ ਝੋਲੀ ਦੇ ਵਿੱਚ ਬਿਠਾ ਦਿੱਤਾ। ਕਹਿਣ ਲੱਗੇ, ਆਹ ਲੈ ਛੁਰਾ ਤੇ ਇਹਨੂੰ ਜ਼ਿਬਾ ਕਰਨਾ ਹੈ, ਇਹਦਾ ਗਲ ਤੋਂ ਲੈ ਕੇ ਅਗਲਾ ਸੀਨਾ ਸਾਰਾ ਚੀਰਨਾ ਹੈ, ਚੀਰ ਦੇ। ਤੇ ਬੰਦਾ ਸਿੰਘ ਬਹਾਦਰ ਕਹਿੰਦਾ, ਭਲਿਆ, ਜੇ ਤੇਰਾ ਪੁੱਤਰ ਵੀ ਅੱਜ ਹੁੰਦਾ ਨਾ ਮੇਰੇ ਕੋਲ, ਤੂੰ ਮੇਰੇ ਕਾਬੂ ਦੇ ਵਿੱਚ ਹੁੰਨੋ, ਮੈਂ ਤੇਰੇ ਪੁੱਤਰ ਤੇ ਵੀ ਐਸਾ ਜ਼ੁਲਮ ਨਹੀਂ ਸੀ ਕਰਦਾ ਜਿਹੜਾ ਤੂੰ ਮੈਨੂੰ ਕਹਿ ਰਿਹਾ, ਮੈਂ ਆਪਣੇ ਪੁੱਤਰ ਤੇ ਕਰਾਂ। ਤੁਸੀਂ ਜੋ ਕਰਨਾ ਕਰ ਦਿਓ, ਮੈਂ ਬੱਚੇ ਤੇ, ਸਾਡਾ ਅਸੂਲ ਹੈ, ਬੀਬੀ ਤੇ ਬੱਚੇ ਤੇ ਨਿਹੱਥੇ ਤੇ ਅਸੀਂ ਵਾਰ ਨਹੀਂ ਕਰਦੇ। ਹੁਣ ਪਿਆਰਿਓ, ਗਲੇ ਤੋਂ ਲੈ ਕੇ ਸਾਹਮਣੇ ਸੀਨਾ ਚੀਰ ਦਿੱਤਾ ਹੈ, ਬੱਚਾ ਤੜਫਿਆ, ਰੋਇਆ, ਕੁਰਲਾਇਆ, ਉਹਦਾ ਦਿਲ ਕੱਢ ਕੇ ਧੱਕੇ ਦੇ ਨਾਲ ਬਾਬੇ ਬੰਦੇ ਬਹਾਦਰ ਦੇ ਮੂੰਹ ਦੇ ਵਿੱਚ ਪਾਇਆ। ਕਹਿਣ ਲੱਗੇ, ਕੈਸਾ ਮਹਿਸੂਸ ਹੁੰਦਾ ਹੈ? ਮੁਸਕਰਾ ਕੇ ਕਹਿਣ ਲੱਗੇ ਕਿ ਥਾਪੜਾ ਹੋਵੇ ਗੁਰੂ ਗੋਬਿੰਦ ਸਿੰਘ ਜੀ ਦਾ ਤੇ ਕਿਸ ਤਰ੍ਹਾਂ ਮਹਿਸੂਸ ਹੋਵੇ? ਖੁਸ਼ੀਆਂ ਦੇ ਵਿੱਚ ਹੀ, ਆਨੰਦ ਦੇ ਵਿੱਚ ਹੀ। ਹੁਣ ਅਖੀਰ ਤੇ ਉਹਨਾਂ ਦੀ ਇੱਕ ਖੱਬੀ ਅੱਖ ਕੱਢ ਦਿੱਤੀ, ਇੱਕ ਹੱਥ ਵੱਢ ਦਿੱਤਾ, ਇੱਕ ਪੈਰ ਵੱਢ ਦਿੱਤਾ, ਦੂਜੀ ਅੱਖ ਕੱਢੀ। ਜੰਬੂਰਾਂ ਦੇ ਨਾਲ, ਗਰਮ ਗਰਮ ਜੰਬੂਰਾਂ ਦੇ ਨਾਲ ਉਹਨਾਂ ਦਾ ਮਾਸ ਨੋਚਿਆ ਗਿਆ। ਬਹੁਤ ਜ਼ਿਆਦਾ ਤੰਗੀ ਦਿੱਤੀ ਗਈ, ਪਰ ਸਿੰਘ ਟਸ ਤੋਂ ਮਸ ਨਹੀਂ ਹੋਇਆ। ਅਖੀਰ ਤੇ ਤਲਵਾਰ ਦੇ ਨਾਲ ਧੜ ਤੋਂ ਸਿਰ ਜਿਹੜਾ ਸੀ, ਸੀਸ ਜੁਦਾ ਕਰ ਦਿੱਤਾ, ਸ਼ਹੀਦ ਕਰ ਦਿੱਤਾ। ਬਾਕੀ ਸਿੰਘ ਵੀ ਸ਼ਹੀਦ ਕਰ ਦਿੱਤੇ। ਪਿਆਰਿਓ, ਇਹ ਸੀ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸੰਖੇਪ ਇਤਿਹਾਸ ਜੋ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।